ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸ਼ਹਿਰ ਆਏ ਸੀ ਗੱਡੀ ਲੈ ਕੇ ਤੇ ਗੱਡੀ ਦਾ ਕੰਮ ਕੁੰਮ ਕਰਾਉਣਾ ਸੀ। ਗੱਡੀ ਨੂੰ ਲਾਈਟਾਂ ਲਵਾਉਣੀਆਂ ਸੀ। ਆ ਨਵੀਆਂ ਲਾਈਟਾਂ ਲਿਆਂਦੀਆਂ ਪਈਆਂ ਆ ਤੇ ਹੁਣ ਮਿਸਤਰੀ ਅਸ਼ਨੀ ਭਾਈ ਦੇ ਆਪਾਂ ਨੂਰ ਮਹਿਲ ਖੜ੍ਹੇ ਆ ਤੇ ਹੁਣ ਇਹ ਕਰੂਗਾ ਲਾਈਟਾਂ ਫਿੱਟ, ਤਾਰਾਂ ਤੂਰਾਂ ਲਾ ਕੇ। ਇੱਕ ਆ ਪਟਾ ਲਿਆਂਦਾ ਆਪਾਂ ਪਿੱਛੇ ਡਿੱਗੀ ਦੇ ਉੱਪਰ ਲਾਉਣ ਨੂੰ ਤੇ ਇਹਦੇ ਨਾਲ ਫਿਰ ਗੱਲ ਓਕੇ ਰਿਪੋਰਟ ਬਣ ਜਾਊਗੀ ਗੱਲਬਾਤ। ਤੇ ਧੁੰਦਾਂ ਦੇ ਕਰਕੇ ਲਾਈਟਾਂ ਮੂਹਰੇ ਬਹੁਤ ਘੱਟ ਸੀ ਤੇ ਆਪਾਂ ਦੋ ਸੈੱਟ ਹੋਰ ਨਵੇਂ ਲਵਾਤੇ ਆ। ਤੇ ਹੁਣ ਇਹ ਅਸ਼ਨੀ ਭਾਜੀ ਕਰੂਗਾ ਫਿੱਟ, ਪੁਰਾਣੀ ਵੀ ਖੋਲ੍ਹ ਕੇ ਥੱਲੇ ਪੱਤੀ ਬਣਾ ਕੇ ਤੇ ਉਹ ਆਪਾਂ ਨਾਲ ਫਿੱਟ ਇੱਕ ਥਾਂ 'ਤੇ ਹੋ ਜੂਗੇ। ਤੇ ਹੁਣ ਭਾਜੀ ਲੱਗ ਪਿਆ ਫਿੱਟ ਕਰਨ। ਚਾਰੇ ਹੀ ਸੈੱਟ ਫਿੱਟ ਕਰਕੇ ਤਾਂ ਫਿਰ ਆਪਾਂ ਰਾਤ ਨੂੰ ਸੀਨ ਨਾਲ ਪਾਵਾਂਗੇ ਇਹਦਾ, ਫਿਰ ਵਧੀਆ ਗੱਲਬਾਤ ਬਣ ਜਾਊਗੀ ਲਾਈਟਾਂ ਦੀ। ਆਹ ਕਰਤੇ ਭਾਈ ਨੇ ਕਨੈਕਸ਼ਨ ਤੇ ਹੁਣ ਸੈਟਿੰਗ ਕਰਦਾ ਪਿਆ ਆ। ਸੈਟਿੰਗ ਕਰਕੇ ਤਾਂ ਫਿਰ ਟੇਪ ਕਰ ਦੇਣੀ ਆ। ਉਹ ਜਗਦੀਆਂ ਲਾਈਟਾਂ।
ਲਓ ਜੀ, ਅੱਜ ਆਪਾਂ ਸ਼ਹਿਰ ਸੀਗੇ ਤਾਂ 10, 11 ਕੁ ਵਜੇ ਦਾ ਮੈਂ ਸ਼ਹਿਰ ਆਇਆ ਅੱਜ। ਤੇ ਗੱਡੀ ਦਾ ਕੰਮ ਕੁੰਮ ਕਰਾਉਣਾ ਸੀ, ਕਈ ਕੰਮ ਹੋਣ ਵਾਲੇ ਸੀ, ਪਰ ਉਹ ਗੱਲ ਬਣੀ ਨਹੀਂ। ਇੱਕ ਬੈੱਡ ਉੱਚਾ ਕਰਾਉਣਾ ਸੀ, ਇੱਕ ਲਿਖਾਈ ਲਖੂਈ ਕਰਾਉਣੀ, ਇੱਥੇ ਪੱਟੀ ਲੱਗਣੀ ਸ਼ੀਸ਼ੇ ਦੇ, ਨਾਂ ਨੂੰ ਲਿਖਾਉਣੇ ਸੀ ਉੱਤੇ, ਉਹ ਵੀ ਨਹੀਂ ਗੱਲ ਬਣੀ। ਫੇਰ ਆਪਾਂ ਲਾਈਟਾਂ ਦਾ ਕੰਮ ਕਰਾਇਆ, ਲਾਈਟਾਂ ਲਵਾਈਆਂ ਮੂਹਰੇ ਬੰਪਰ ਦੇ ਥੱਲੇ ਤੇ ਪਿੱਛੇ ਡਿੱਗੀ ਦੇ ਉੱਪਰ ਢੁੱਠ ਤੇ ਲਾਈਟ ਲਵਾਈ ਆ ਤੇ ਗੱਲਬਾਤ ਓਕੇ ਰਿਪੋਰਟ ਕਰਾਤੀ ਐ ਐਨ। ਤੇ ਆਪਾਂ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ ਜਿਹੜੀਆਂ ਲਾਈਟਾਂ ਲਾਈਆਂ ਆ। ਅੱਜ ਸਾਰਾ ਦਿਨ ਆਪਣਾ ਇੱਦਾਂ ਨਿਕਲਿਆ। ਮੰਮੀ ਡੈਡੀ ਹੋਣੀ ਗਏ ਦਰਬਾਰ ਸਾਹਿਬ ਨੂੰ ਸਵੇਰ ਦੇ 6:15 ਵਾਲੀ ਗੱਡੀ, ਤੇ ਮੈਂ ਇੱਧਰ ਸ਼ਹਿਰ ਨੂੰ ਆ ਗਿਆ ਨੂਰ ਮਹਿਲ ਨੂੰ। ਬਾਕੀ ਵੀਡੀਓ ਆਪਾਂ ਬਣਾਉਂਦੇ ਆ ਉਹ ਵੀ ਲਾਈਟਾਂ ਦੀ ਵੀ ਰਾਤ ਨੂੰ ਦਿਖਾਉਂਦੇ ਤੁਹਾਨੂੰ ਉਹ ਵੀ। ਲਵਾਤੀਆਂ ਜੀ ਗੱਡੀ ਨੂੰ ਲਾਈਟਾਂ ਤੇ ਮੈਨੂੰ ਹੋ ਗਿਆ ਸੀ ਹਨੇਰਾ। ਮੈਂ ਹੁਣ ਦੁੱਧ ਦੁੱਧ ਲਿਆ ਕੇ ਸ਼ਹਿਰੋਂ ਬਾਜ਼ਾਰ ਨੂੰ, ਬਾਜ਼ਾਰੋਂ ਵੀ ਸਮਾਨ ਲਿਆਉਣਾ ਸੀ। ਤੇ ਆਹ ਚੈੱਕ ਕਰੋ, ਗੱਲਬਾਤ ਓਕੇ ਰਿਪੋਰਟ ਕਰਾਤੀ ਆ ਤੇ ਥੱਲੇ ਗੱਡੀ ਦੇ ਬਾਰ ਹੀ ਬਣਾਤੀ ਆ। ਨਵੀਆਂ ਨਕੋਰ ਲਾਈਟਾਂ ਲੱਗ ਗਈਆਂ ਤੇ ਲਾਈਟ ਮਾੜੀ ਜਿਹੀ ਚੈੱਕ ਕਰੋ ਤੁਸੀਂ, ਇਹ ਪੂਰੇ ਰਾਹ ਤੇ ਲੱਗੀ ਹੋਊਗੀ, ਸਿੱਧੇ ਰਾਹ ਤੇ, ਤਾਂ ਫੇਰ ਲਾਈਟ ਬਣੂਗੀ। ਤੇ ਗੱਲਬਾਤ ਗੱਡੀ ਪੂਰੀ ਯੈਸ ਕਰਾਉਣ ਡਈ ਆ। ਇਹ ਅੱਜ ਚੱਲਦੀ ਕਿ ਨਹੀਂ ਲਾਈਟ ਪੂਰੀ?
ਗੱਡੀ ਦੀ ਡਿੱਗੀ ਦੇ ਉੱਪਰ ਛੱਤ ਤੇ। ਹੈਂ, ਮਾਰਦੀ ਚਮਕਾਰੇ ਪੂਰੇ। ਇਹ ਹੁਣ ਆਪਾਂ ਗੱਡੀ ਨੂੰ ਸ਼ੂਸ਼ਾ ਬਾਸ਼ੀਆਂ ਹੀ ਕਰਾਉਣੀਆਂ ਐ, ਸ਼ਿੰਗਾਰ ਦੇਣੀ ਆ ਗੱਡੀ। ਐਨ ਗੱਲਬਾਤ ਓਕੇ ਰਿਪੋਰਟ ਕਰਾਵਾਂਗੇ। ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਕਰਾਉਣਾ ਚੈੱਕ। ਗੱਡੀ ਮਾਰੂਗੀ ਚਮਕਾਰੇ। ਬਦਲਦਾ ਲਾਈਟ। ਇਹ ਆਹ ਦੇਖਿਓ। ਆਹ ਬਣਦੀ ਗੱਲਬਾਤ ਪੂਰੀ। ਨ੍ਹੇਰ ਪਾਊਗੀ ਪੂਰਾ ਗੱਡੀ। ਹਾਂ, ਇਹ ਰੋਡ ਤੇ ਹੁਣ ਚਾਨਣ ਝਾੜੂਗੀ ਪੂਰਾ। ਤੇ ਆਹ ਮੂਹਰੇ ਜਿਹੜੀਆਂ ਛੋਟੀਆਂ ਲਾਈਟਾਂ, ਇਹ ਆਪਾਂ ਦੇਣੀਆਂ ਖੋਲ੍ਹ। ਆਹ ਵਾਲੀਆਂ, ਇਹਨਾਂ ਦਾ ਕੋਈ ਕੰਮ ਨਹੀਂ ਹੈਗਾ ਹੁਣ। ਇਹ ਖੋਲ੍ਹ ਦੇਣੀਆਂ, ਉੱਦਾਂ ਵੀ ਇਹ ਬੈਟਰੀ ਬਹੁਤ ਖਾਂਦੀਆਂ ਸੀ। ਤੇ ਇਹਨਾਂ ਨੂੰ ਹੁਣ ਆਪਾਂ ਖੋਲ੍ਹਾਂਗੇ। ਤੇ ਬਾਕੀ ਹੋ ਗਿਆ ਬਹੁਤ ਹਨੇਰਾ। ਤੇ ਹੁਣ ਆਪਾਂ ਗੱਡੀ ਪਹਿਲਾਂ ਕਰੀਏ ਬੰਦ। ਤੇ ਹਨੇਰਾ ਹੋ ਗਿਆ ਜ਼ਿਆਦਾ। ਤੇ ਹੁਣ ਬਲੌਗ ਦੀ ਆਪਾਂ ਕਰਨੀ ਆ ਸਮਾਪਤੀ। ਇਸ ਕਰਕੇ ਮੈਂ ਕਿਹਾ ਪਹਿਲਾਂ ਵੀਡੀਓ ਬਣਾ ਲਈਏ, ਤਾਂ ਫੇਰ ਆਪਾਂ ਕਰਾਂਗੇ ਗੱਲ। ਆਹ ਲਓ, ਹੁਣ ਮੈਂ ਫਲੈਸ਼ ਜਗਾਈ ਆ ਤੇ ਲੱਗਦੀ ਗੱਡੀ ਐਨ ਕਿ ਨਹੀਂ ਪੂਰੀ ਸਿਰਾ। ਇਹ ਪਾਰਕਿੰਗ ਤੇ ਵੀ ਜਗੂਗੀ। ਇਹ ਹੁਣ ਪਾਰਕਿੰਗ ਤੇ ਜਗਦੀ ਆ, ਬ੍ਰੇਕ ਤੇ ਤੇ ਇੰਡੀਕੇਟਰ ਤੇ। ਜਿੱਧਰਲਾ ਆਪਾਂ ਸੱਜੇ ਪਾਸੇ ਲਾਵਾਂਗੇ, ਸੱਜੇ ਪਾਸੇ ਨੂੰ ਚੱਲੂਗੀ, ਖੱਬੇ ਪਾਸੇ ਦਾ ਲਾਵਾਂਗੇ, ਖੱਬੇ ਪਾਸੇ ਨੂੰ ਚੱਲੂਗੀ। ਤੇ ਬਾਕੀ ਗੱਲਬਾਤ ਸਿਰਾ ਆ ਮਿੱਤਰੋ। ਤੇ ਅੱਜ ਦਾ ਬਲੌਗ ਆਪਣਾ ਇੰਨਾ ਕੁ ਹੀ ਸੀ। ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।